ਤੀਸਰੇ ਦਿਨ ਵੀ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ। ਕਵੀ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਪਰ ਫਿਰ ਵੀ ਇਹ ਕਿਹਾ ਜਾਂਦਾ ਹੈ ਕਿ ਵੇਖੋ, ਭਗਤ ਪ੍ਰਹਿਲਾਦ ਜੀ ਨੂੰ ਅੱਗ ਨੇ ਨਹੀਂ ਸਾੜਿਆ ਤੇ ਗੁਰੂ ਅਰਜਨ ਸਾਹਿਬ ਜੀ ਨੂੰ ਕਿਉਂ ਸਾੜਿਆ? ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਇਹ ਕਲਾ ਵਰਤਾਈ ਕਿਉਂਕਿ ਉਹ ਸ਼ਹਾਦਤ ਨੇ ਸਿੱਖਾਂ ਨੂੰ ਨਵਾਂ ਸਬਕ ਦੇਣਾ ਸੀ। ਹਜੂਰ ਜਦੋਂ ਤੀਸਰੇ ਦਿਨ ਵੀ ਤਵੀ ਤੇ ਬੈਠੇ ਐ, ਅੱਗ ਨੇ ਆਪਣਾ ਸੁਭਾਅ ਹੀ ਵਿਪਰਜੇ ਕਰ ਲਿਆ ਸੀ, ਪਰ ਮਹਾਰਾਜ ਜੀ ਨੇ ਫਿਰ ਆਗਿਆ ਕੀਤੀ ਕਿ ਇਹ ਤੂੰ ਆਪਣਾ ਸੁਭਾਅ ਜੋ ਹੈ ਨਾ, ਉਸ ਨੂੰ ਹੁਣ ਬਦਲਣਾ। ਹਜੂਰ ਦੇ ਸਰੀਰ ਤੇ ਤੀਸਰੇ ਦਿਨ ਸਾਧ ਸੰਗਤ ਜੀ ਫਲੂਹੇ ਬਣ ਗਏ। ਮਹਾਰਾਜ ਜੀ ਦੀਆਂ ਪਿੰਜਣੀਆਂ ਵਾਲੀਆਂ ਹੱਡੀਆਂ ਨਜ਼ਰ ਆਉਣ ਲੱਗ ਪਈਆਂ। ਹਜੂਰ ਦੇ ਚਰਨਾਂ ਦੀਆਂ ਤਲੀਆਂ ਸੜ ਗਈਆਂ। ਸੱਚੇ ਪਾਤਸ਼ਾਹ ਮਹਾਰਾਜ ਦਾ ਹੌਸਲਾ ਨਹੀਂ ਚੰਦੂ ਡੁਲਾ ਸਕਿਆ। ਜਦੋਂ ਤੀਸਰਾ ਦਿਨ ਬੀਤਿਆ ਤੇ ਉਸ ਇਤਿਹਾਸ ਨੇ ਜ਼ਿਕਰ ਕੀਤਾ ਹੈ ਕਿ ਸਾਈਂ ਮੀਆਂ ਮੀਰ ਜੀ ਨੂੰ ਉਦੋਂ ਪਤਾ ਲੱਗਾ ਤੇ ਸਾਈਂ ਜੀ ਉਸ ਵਕਤ ਗੁਰੂ ਸਾਹਿਬ ਜੀ ਦਾ ਦਰਸ਼ਨ ਕਰਨ ਵਾਸਤੇ ਆਏ। ਜਦੋਂ ਹਜੂਰ ਦਾ ਸਰੀਰ ਤੱਕਿਆ ਤੇ ਸਾਈਂ ਜੀ ਬੇਹੋਸ਼ ਹੋ ਕੇ ਡਿੱਗ ਪਏ ਸੀ। ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ, ਆਪ ਅੱਲਾ ਦਾ ਰੂਪ ਹੋ, ਸਭ ਕੁਝ ਤੁਹਾਡੇ ਹੱਥ ਵਿੱਚ ਹੈ, ਇੰਨਾ ਆਪਣੇ ਸਰੀਰ ਤੇ ਕਸ਼ਟ ਕਿਉਂ? ਮਹਾਰਾਜ ਜੀ ਨੇ ਕਿਹਾ, ਸਾਈਂ ਜੀ, ਕਦੇ ਤੁਸਾਂ ਹੀ ਪੁੱਛਿਆ ਸੀ ਕਿ ਬ੍ਰਹਮ ਗਿਆਨੀ ਦੀ ਪਰਿਭਾਸ਼ਾ ਕੀ ਹੁੰਦੀ ਹੈ?